ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਜੀ ਫਰੀਦਕੋਟ ਸ਼ਹਿਰ ਦੀ K F C market, ਜੋ ਕਿ ਸ਼ਹਿਰ ਤੋਂ ਬਾਹਰ ਬਣੀ ਹੋਈ ਹੈ ਬਠਿੰਡਾ ਅੰਮ੍ਰਿਤਸਰ ਰੋਡ ਤੇ। ਤੇ ਆਪਾਂ ਸਫ਼ਰ ਸ਼ੁਰੂ ਕਰ ਲਿਆ ਜੀ ਮੱਛੀ ਚੌਂਕ ਤੋਂ, ਤੇ ਮੱਛੀ ਚੌਂਕ ਤੋਂ ਆਪਾਂ ਜਾਵਾਂਗੇ ਜੀ ਚਹਿਲ ਰੋਡ, ਚਹਿਲ ਰੋਡ ਤੋਂ ਚੜਾਂਗੇ ਹਾਈਵੇ ਤੇ, ਤੇ ਅੱਗੇ ਤੁਹਾਨੂੰ ਦਿਖਾਵਾਂਗੇ K F C market. ਤੇ ਮੌਸਮ ਥੋੜ੍ਹਾ ਜਿਹਾ ਬਹੁਤ ਵਧੀਆ ਸੀ ਦੋਸਤੋ, ਅੱਜ ਬੱਦਲਵਾਈ ਸੀ ਤੇ ਆਪਾਂ ਚੱਲ ਪਏ ਮੌਸਮ ਠੰਡਾ ਹੋਣ ਕਰਕੇ ਬਲੌਗ ਬਣਾਉਣ। ਤੇ ਆਓ ਤੁਹਾਨੂੰ ਲੈ ਚੱਲੀਏ। ਅੱਗੇ ਆਏ ਹਾਂ ਜੀ ਆਪਾਂ ਚਹਿਲਾਂ ਵਾਲੇ ਪੁਲ 'ਤੇ। ਤੇ ਇੱਥੇ ਦੋਸਤੋ ਹੈਰਾਨੀ ਦੀ ਗੱਲ ਆ, ਪਿੱਛੇ ਬਿਲਕੁਲ ਸਾਫ਼ ਸੁਥਰਾ ਮੌਸਮ ਸੀ, ਬੱਦਲ ਜ਼ਰੂਰ ਸੀ ਪਰ ਬਾਰਿਸ਼ ਨਹੀਂ ਹੋਈ ਸੀ। ਇੱਥੇ ਆਏ ਹਾਂ ਤੇ ਬਾਰਿਸ਼ ਹੋ ਰਹੀ ਸੀ। ਤੇ ਸ਼ਹਿਰ ਤੋਂ ਥੋੜ੍ਹਾ ਹੀ ਬਾਹਰ ਹੈ, ਨਹਿਰਾਂ ਕੋਲੇ ਇਹ ਚਹਿਲਾਂ ਵਾਲਾ ਪੁਲ ਆਉਂਦਾ ਜੀ। ਤੇ ਇੱਥੇ ਬਾਰਿਸ਼ ਹੋ ਰਹੀ ਸੀ ਤੇ ਬਾਰਿਸ਼ ਹੋਣ ਕਰਕੇ ਪਾਣੀ ਕਾਫੀ ਖੜ੍ਹਾ ਸੀ। ਇਹ ਆ ਜਾਂਦਾ ਜੀ ਕੋਟਕਪੂਰਾ ਤਲਵੰਡੀ ਬਾਈਪਾਸ, ਤੇ ਇੱਥੋਂ ਆਪਾਂ ਜਾਣਾ ਸਿੱਧੇ ਅੱਗੇ, ਸਿੱਧਾ ਰੋਡ ਚੜੂਗਾ ਜੀ ਬਠਿੰਡਾ ਅੰਮ੍ਰਿਤਸਰ ਰੋਡ 'ਤੇ। ਤੇ ਅੱਗੇ ਦੋਸਤੋ ਹੋਰ ਅੱਗੇ ਆਏ ਤਾਂ ਇੱਦੋਂ ਵੀ ਜ਼ਿਆਦਾ ਬਾਰਿਸ਼ ਹੋਈ ਹੋਈ ਸੀ, ਕਾਫੀ ਜ਼ਿਆਦਾ ਪਾਣੀ ਖੜ੍ਹਿਆ ਹੋਇਆ ਸੀ। ਤੇ ਬਾਰਿਸ਼ ਇੱਧਰ ਕਾਫੀ ਜ਼ਿਆਦਾ ਹੋਈ ਸੀ, ਸ਼ਹਿਰ ਦੇ ਵਿੱਚ ਬਹੁਤ ਘੱਟ ਬਾਰਿਸ਼ ਸੀਗੀ, ਸ਼ਹਿਰ ਤੋਂ ਬਾਹਰ ਕਾਫੀ ਬਾਰਿਸ਼ ਹੋਈ ਸੀ। ਤੇ ਮੌਸਮ ਬੜਾ ਹੀ ਸੋਹਣਾ ਸੀ, ਹਰਿਆਲੀ ਸੀ ਤੇ ਤਾਜ਼ੀ ਤਾਜ਼ੀ ਠੰਡੀ ਠੰਡੀ ਹਵਾ ਚੱਲ ਰਹੀ ਸੀ। ਤੇ ਅੱਗੇ ਦੋਸਤੋ ਅਮਰੂਦਾਂ ਦੀਆਂ ਕਾਫੀ ਰੇਹੜੀਆਂ ਲੱਗੀਆਂ ਸੀ। ਤੇ ਆਪਾਂ ਸਿੱਧੇ ਜਾਣਾ ਇੱਥੋਂ, ਤੇ ਇਹ ਰੋਡ ਚੜੂਗਾ ਦੋਸਤੋ ਸਿੱਧਾ ਬਠਿੰਡਾ ਅੰਮ੍ਰਿਤਸਰ ਰੋਡ 'ਤੇ। ਤੇ ਇੱਧਰ ਅੰਕਲ ਇੱਕ ਰੁੱਖ 'ਤੇ ਚੜ੍ਹਿਆ ਬੈਠਾ ਸੀ। ਤੇ ਉਹ ਸਾਹਮਣੇ ਦਿਸ ਗਿਆ ਹੋਊਗਾ ਤੁਹਾਨੂੰ ਪੁਲ ਦੋਸਤੋ, ਇਹ ਪੁਲ ਆ ਜਾਂਦਾ ਜੀ ਚਹਿਲਾਂ ਵਾਲਾ ਪੁਲ। ਇੱਥੋਂ ਸੱਜੇ ਹੱਥ ਆ ਜਾਂਦਾ ਜੀ ਬਠਿੰਡੇ ਨੂੰ ਰੋਡ ਜਾਂਦਾ, ਤੇ ਇੱਕ ਆਪਾਂ ਜਾਣਾ ਇੱਥੋਂ ਖੱਬੇ ਹੱਥ ਅੰਮ੍ਰਿਤਸਰ ਵਾਲੀ ਸਾਈਡ ਨੂੰ। ਤੇ ਪੁਲ ਦੇ ਉੱਤੇ ਦੋਸਤੋ ਫਰੀਦਕੋਟ ਸ਼ਹਿਰ ਦੀਆਂ ਬਹੁਤ ਹੀ ਸੋਹਣੀਆਂ ਪੇਂਟਿੰਗਾਂ ਬਣੀਆਂ ਹੋਈਆਂ, ਕਿਲ੍ਹੇ ਦੀ ਬਣੀ ਹੋਈ ਆ, ਗੇਟ ਦੀ, ਘੰਟਾ ਘਰ ਦੀ ਤੇ ਹੋਰ ਰੁੱਖਾਂ ਦੀਆਂ। ਤੇ ਇੱਥੇ ਇੱਕ ਦੋਸਤੋ ਅੱਗੇ ਆ ਸਾਹਮਣੇ ਬਹੁਤ ਤਕੜੀ ਕੋਠੀ ਜਿਹੀ ਬਣ ਰਹੀ ਹੈ, ਬਿਲਡਿੰਗ, ਸ਼ਾਇਦ ਇਹ ਕੋਈ ਮੰਦਰ ਬਣ ਰਿਹਾ। ਤੇ ਆਪਾਂ ਚੱਲਦੇ ਹਾਂ ਅੱਗੇ, ਤੇ ਆ ਜਾਂਦੀ ਹੈ ਜੀ ਸੜਕ ਹਾਈਵੇ ਵਾਲੀ, ਇੱਥੋਂ ਚੜ੍ਹ ਜਾਂਗੇ ਆਪਾਂ ਹਾਈਵੇ 'ਤੇ। ਤੇ ਮੌਸਮ ਇੱਥੇ ਫਿਰ ਬਾਰਿਸ਼ ਦੋਸਤੋ ਘੱਟ ਸੀਗੀ। ਤੇ ਅੱਗੇ ਆਪਾਂ ਆ ਗਏ ਜੀ ਦੋ ਤਿੰਨ ਕਿਲੋਮੀਟਰ ਬਾਹਰ ਆਉਣ ਤੋਂ ਬਾਅਦ ਸ਼ਹਿਰ ਤੋਂ, ਤੇ ਅੱਗੇ ਆ ਜਾਂਦਾ ਪੱਕੇ ਪਿੰਡ ਦੇ ਕੋਲ ਬਣੀ ਹੋਈ ਹੈ ਮਾਰਕੀਟ। ਤੇ ਇੱਥੋਂ ਖੱਬੇ ਹੱਥ ਮੁੜਦੀ ਸੜਕ ਉਹ ਜਾਂਦੀ ਪੱਕੇ ਪਿੰਡ ਨੂੰ, ਤੇ ਉੱਥੋਂ ਆਪਾਂ ਨਾਲ ਹੀ ਥੋੜ੍ਹਾ ਮੁੜ ਕੇ ਤੇ ਆਪਾਂ ਮਾਰਕੀਟ ਵੱਲ ਨੂੰ ਹੋ ਜਾਂਗੇ ਦੋਸਤੋ। ਸਾਹਮਣੇ ਤੁਹਾਨੂੰ ਬੋਰਡ ਦਿਖ ਜਾਣਗੇ, ਦੂਰੋਂ ਹੀ ਦਿਸ ਜਾਂਦਾ K F C market ਦਾ ਬੋਰਡ, ਉਹ ਸਾਹਮਣੇ ਦਿਸ ਰਿਹਾ ਹੋਊਗਾ। ਤੇ ਸਾਹਮਣੇ ਇੱਥੇ ਮੁੜਦਿਆਂ ਸਾਰ ਪਹਿਲਾਂ ਆਉਂਦਾ ਜੀ ਐਚ ਪੀ ਵਾਲਿਆਂ ਦਾ ਪੈਟਰੋਲ ਪੰਪ। ਤੇ ਪੈਟਰੋਲ ਪੰਪ ਤੋਂ ਅੱਗੇ ਬਿਲਕੁਲ ਨਾਲ ਹੀ ਅੱਗੇ ਮਾਰਕੀਟ ਆ, ਤੁਹਾਨੂੰ ਦੂਰੋਂ ਵੱਡੇ ਵੱਡੇ ਬੋਰਡ ਦਿਸ ਜਾਣਗੇ, ਰੋਡ 'ਤੇ ਜਾਂਦੇ ਦਿਸ ਜਾਂਦੇ ਆ। ਤੇ ਆ K F C ਵਾਲਾ ਮਾਰਕੀਟ ਆ ਗਈ, ਤੇ ਆਹ ਆ ਗਿਆ ਨਾ ਐਂਟਰੀ ਗੇਟ।
ਅਤੇ ਇਹ ਮੇ ਦੋਸਤੋ ਗੇਟ ਤੋਂ ਵੜਦਿਆਂ ਸਾਰ ਹੀ ਸਾਹਮਣੇ ਤੁਹਾਨੂੰ ਦਿਸ ਜੂਗੀ ਸੱਜ ਖੱਬੇ ਹੱਥ ਬਰਗਰ ਕਿੰਗ ਦੀ ਕੈਫੇ ਅਤੇ ਸੱਜੇ ਹੱਥ ਹੈਗਾ ਜੀ K F C market, K F C ਦਾ ਹੈਗਾ ਇਹ ਕੈਫੇ। ਅਤੇ ਇੱਥੇ ਦੋਸਤੋ ਇਹ ਬਹੁਤ ਹੀ ਸੋਹਣਾ ਏਰੀਆ ਬਣਿਆ ਹੋਇਆ ਅਤੇ ਇੱਥੇ ਸਾਰੇ ਹੀ ਫੈਸ਼ਨ ਦੇ ਆਊਟਲੇਟਸ ਹੈਗੇ ਆ, ਸਾਰੇ ਏ ਟੂ ਜ਼ੈਡ ਬ੍ਰੈਂਡਸ ਹੈਗੇ ਆ ਅਤੇ ਮਾਰਕੀਟ ਸੋਹਣੀ ਬਣੀ ਹੋਈ ਆ ਬਿਲਕੁਲ ਫੋਰਨ ਕੰਟਰੀਆਂ ਦੀ ਤਰ੍ਹਾਂ। ਅਤੇ ਬ੍ਰੈਂਡ ਇੱਥੇ ਸਾਰੇ ਏ ਟੂ ਜ਼ੈਡ ਵੱਡੇ ਤੋਂ ਵੱਡੇ ਅਤੇ ਸਾਰੇ ਬ੍ਰੈਂਡ ਲੀ ਦੇ, ਰੈਂਗਲਰ ਅਤੇ ਹੋਰ ਵੀ ਜਿੰਨੇ ਵੀ ਬ੍ਰੈਂਡ, ਵੁੱਡਲੈਂਡ ਅਤੇ ਪਿਊਮਾ, ਸਾਰੇ ਬ੍ਰੈਂਡ ਇੱਥੇ ਬਣੇ ਹੋਏ ਆ। ਅਤੇ ਇੱਥੇ ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਅਤੇ ਮਾਰਕੀਟ ਵੈਸੇ ਬ੍ਰੈਂਡਡ ਹੋਣ ਕਰਕੇ ਥੋੜ੍ਹੀ ਮਹਿੰਗੀ ਮਾਰਕੀਟ ਹੈ। ਅਤੇ ਬਾਕੀ ਇੱਥੇ ਸਾਰੇ ਜ਼ਿਆਦਾਤਰ ਜਿਹੜੇ ਮੁਲਾਜ਼ਮ ਅਤੇ ਅਮੀਰ ਲੋਕ ਜ਼ਿਆਦਾਤਰ ਉਹ ਇਸੇ ਮਾਰਕੀਟ 'ਚ ਸ਼ੋਪਿੰਗ ਕਰਨ ਆਉਂਦੇ ਆ, ਜਿਹਨਾਂ ਨੂੰ ਬ੍ਰੈਂਡਾਂ ਨਾਲ ਪਿਆਰ ਆ, ਜਿਹੜੇ ਜ਼ਿਆਦਾਤਰ ਬ੍ਰੈਂਡ ਹੀ ਪਾਉਣਾ ਚਾਹੁੰਦੇ ਆ, ਉਹ ਸਾਰੇ ਇਸ ਮਾਰਕੀਟ 'ਚ ਆਉਂਦੇ ਆ। ਅਤੇ ਅੱਗੇ ਦੋਸਤੋ ਸਾਹਮਣੇ ਬਿਲਕੁਲ ਤੁਹਾਨੂੰ ਦਿਸ ਜਾਣਗੇ ਬੱਚਿਆਂ ਵਾਲੇ ਥੋੜ੍ਹੇ ਜਿਹੇ ਝੂਲੇ ਅਤੇ ਆ ਖਿਡੌਣੇ ਜਿਹੇ ਬਣੇ ਹੋਏ ਆ। ਅਤੇ ਇਹਦੀ ਵੀ ਸ਼ਾਇਦ ਟਿਕਟ ਲੱਗਦੀ ਹੈ ਦੋਸਤੋ, ਇੱਕ ਛੋਟੀ ਜਿਹੀ ਟਿਕਟ ਆ ਅਤੇ ਆ ਬੱਚੇ ਇੱਥੇ ਆਪਦਾ ਆਨੰਦ ਲੈ ਸਕਦੇ ਆ, ਆਪਾਂ ਬੈਠ ਸਕਦੇ ਹਾਂ। ਅਤੇ ਇੱਕ ਬਿਲਕੁਲ ਸਾਹਮਣੇ ਇਹਦੇ ਬਣਿਆ ਹੋਇਆ ਜੀ ਓ ਐਮ ਜੀ ਵਾਲਿਆਂ ਦਾ ਸਿਨੇਮਾ, ਇੱਥੇ ਤੁਸੀਂ ਫਿਲਮ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਏਰੀਆ ਬਣਿਆ ਹੋਇਆ ਅਤੇ ਸਾਫ ਸੁਥਰਾ ਏਰੀਆ। ਅਤੇ ਇੱਥੋਂ ਯੂ ਟਰਨ ਲੈ ਕੇ ਆਪਾਂ ਚੱਲਦੇ ਹਾਂ ਜੀ ਵਾਪਸ। ਇੱਧਰ ਵੀ ਰੈੱਡ ਟੇਪ ਦੇ ਅਤੇ ਹੋਰ ਵੀ ਸਾਰੇ ਬ੍ਰੈਂਡਡ ਆਊਟਲੇਟਸ ਹੈਗੇ ਆ। ਅਤੇ ਮਾਰਕੀਟ ਸਾਫ ਸੁਥਰੀ ਆ, ਵਿੱਚ ਆ ਹੁਣ ਇਹਨਾਂ ਨੇ ਰੁੱਖ ਲਾਏ ਹੋਏ ਆ ਅਤੇ ਹਜੇ ਛੋਟੇ ਆ, ਥੋੜ੍ਹੇ ਥੋੜ੍ਹੇ ਵੱਧ ਕੇ ਅਤੇ ਹਰਿਆਲੀ ਜ਼ਿਆਦਾ ਹੋ ਜੂਗੀ। ਅਤੇ ਇੱਕ ਵਿਚਾਲੇ ਦੋਸਤੋ ਇਹਦੇ ਇੱਥੇ ਮਿਊਜ਼ਿਕ ਚੱਲਦਾ ਰਹਿੰਦਾ, ਪਾਰਕ ਬਣਿਆ ਹੋਇਆ। ਅਤੇ ਇਹ ਪਾਰਕ ਦੇ ਵਿੱਚ ਇੱਥੇ ਮਿਊਜ਼ਿਕ ਚੱਲਦਾ ਰਹਿੰਦਾ ਅਤੇ ਆਪਾਂ ਬੈਠ ਸਕਦੇ ਹਾਂ, ਫੋਟੋ ਫਾਟੋ ਖਿੱਚ ਸਕਦੇ ਹਾਂ ਆਪਦੀਆਂ ਇੱਥੇ। ਅਤੇ ਫੋਟੋ ਖਿੱਚਣ ਵਾਸਤੇ ਬਣਿਆ ਹੋਇਆ ਸਾਰਾ ਏਰੀਆ ਇਹ। ਅਤੇ ਇੱਥੇ ਬੈਠ ਵੀ ਸਕਦੇ ਹਾਂ, ਇੱਥੇ ਮਿਊਜ਼ਿਕ ਚੱਲਦਾ ਰਹਿੰਦਾ ਮੱਧਮ ਜਿਹੀ ਆਵਾਜ਼ 'ਚ। ਅਤੇ ਅੱਗੇ ਵੀ ਦੋਸਤੋ ਸਾਰੇ ਆ ਬ੍ਰੈਂਡ ਹੈਗੇ ਆ ਜੀ। ਅਤੇ ਜਿਹਨੇ ਵੀ ਸ਼ੋਪਿੰਗ ਕਰਨੀ ਇੱਧਰ ਆ ਸਕਦਾ। ਅਤੇ ਸੋਹਣੀ ਚੀਜ਼ ਬਣੀ ਹੋਈ ਆ ਬਿਲਕੁਲ, ਜਿੱਦਾਂ ਫੋਰਨ ਕੰਟਰੀਆਂ 'ਚ ਟੇਪਰ ਛੱਤਾਂ ਕੈਨੇਡਾ ਦੇ ਬਣੀ ਹੋਈਆਂ ਨਾ, ਕੈਨੇਡਾ ਦੇ, ਉਸ ਤਰ੍ਹਾਂ ਦੀਆਂ ਛੱਤਾਂ ਬਣਾਈਆਂ ਹੋਈਆਂ ਇਹਨਾਂ ਨੇ। ਸੋਹਣੀ ਲੱਗਦੀ ਦੇਖਣ ਨੂੰ ਮਾਰਕੀਟ। ਅਤੇ ਇੱਥੇ ਵੀ ਬਾਹਰ ਥੋੜ੍ਹਾ ਇੱਥੇ ਗੱਡੀਆਂ ਦੀ ਪਾਰਕਿੰਗ ਵਾਸਤੇ ਜਗ੍ਹਾ ਹੈਗੀ ਆ ਅਤੇ ਬੱਚਿਆਂ ਵਾਲੇ ਦੋ ਚਾਰ ਝੂਲੇ ਇੱਥੇ ਵੀ ਹੈਗੇ, ਜਿਵੇਂ ਗੋਲ ਝੂਲਾ ਹੈਗਾ ਅਤੇ ਇੱਕ ਛੋਟਾ ਟ੍ਰੇਨ ਜਿਹੀ ਵਾਲਾ ਹੈਗਾ। ਬਾਕੀ ਫਰੀਦਕੋਟ ਸ਼ਹਿਰ ਨਾਲ ਜੁੜੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਦੋਸਤੋ। ਅਤੇ ਇਹ ਸੀ ਜੀ K F C market. ਅਤੇ ਇੱਕ ਵਾਰੀ ਤੁਹਾਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ, ਦੇਖਣੀ ਚਾਹੀਦੀ ਮਾਰਕੀਟ।